ਕੀ ਨਾਂ ਹੈ ਜੀ?
ਮੇਰਾ ਨਾਂ ਜੀ ਨਿੰਮਾ ਜੀ।
ਪਿੰਡ?
ਪਿੰਡ ਡੇਹਰੀ ਵਾਲਾ ਜੀ।
ਡੇਹਰੀਵਾਲ।
ਹਾਂਜੀ।
ਤੇ ਆਪਣਾ ਕੀ ਮਸਲਾ ਆ, ਕੀ ਆਪਣਾ ਦੱਸੋ।
ਮਸਲਾ ਇਹ ਆ ਜੀ ਸਾਹਿਬ ਜੀ, ਆਪਾਂ ਰਹਿੰਦੇ ਆ ਇੱਥੇ, ਬੰਕ ਸਰਕਾਰੀ ਆ, ਉਹ 'ਚ ਵੀ ਰਹਿੰਦੇ ਤੇ ਉਹ 'ਚ ਵੀ ਆ ਕੋਠੇ ਮਕਾਨ ਢਿੱਡੇ ਆ, ਢੱਠੇ ਆ, ਡਿੱਗੇ ਆ, ਉਹਦੇ 'ਚ ਵੀ ਟਾਈਮ ਪਾਸ ਕਰਨ ਡਏ ਆ। ਕੋਈ ਮਸਲਾ ਹੱਲ ਸਾਡਾ ਹੋਣ ਨਹੀਂ ਡਿਆ।
ਮਤਲਬ ਕਦੀ ਸਰਕਾਰੀ ਜਾਂ ਗ੍ਰਾਮ ਪੰਚਾਇਤ ਦੀ ਕੋਈ ਸਹਾਇਤਾ ਨਹੀਂ?
ਨਹੀਂ, ਕੋਈ ਸਹਾਇਤਾ ਨਹੀਂ ਮਿਲੀ।
ਕੋਈ ਸਹਾਇਤਾ ਨਹੀਂ ਮਿਲੀ?
ਨਹੀਂ ਜੀ, ਆ ਵੇਖੋ ਬਾਲੇ ਵੀ ਟੁੱਟੇ ਆ, ਬਾਲੇ ਵੀ ਡਿੱਗੇ ਆ, ਬੱਲੀਆਂ ਦਿੱਤੀਆਂ ਵਾ।
ਕਿਸੇ ਨੇ ਉਹ ਜੀ ਇਹਨਾਂ ਦਾ ਕਹਿਣਾ ਅਜੇ ਤੱਕ ਸਾ- ਪਿੰਡ ਡੇਹਰੀਵਾਲ ਦੇ ਵਿੱਚ ਆਹ ਕਮਰਾ ਆ, ਦੇਖ ਲਓ ਹਾਲਤ ਕਾਨਿਆਂ ਦੀ ਆ। ਤੇ ਆਹ ਮਸਲੇ 'ਤੇ
ਹਾਂਜੀ।
ਇਹਦੇ ਵਿੱਚ ਮੈਂ ਆਵਾਜ਼ ਸੁਖਦੇਵ ਸਿੰਘ, ਇਹ ਗੱਲ ਇਸ ਕਰਕੇ ਹੈ ਕਿ ਇਹਨਾਂ ਦੀ ਸਹਾਇਤਾ ਜਿਹੜੀ ਉਹ ਕਿਉਂ ਨਹੀਂ ਮਿਲਦੀ ਪਈ, ਇਸ ਦੇ ਕਾਰਨ ਇਹ ਹੈ ਵੀ ਜਿਸ ਤਰ੍ਹਾਂ ਕਹਿ ਦਿੰਦੇ ਆ ਵੀ ਸੰਸਾਰੀ ਜਾਤਾਂ ਬਣੀਆਂ ਨੇ ਜਿਹੜੀਆਂ ਹਨਾ, ਇਹਨਾਂ ਨੂੰ ਕਹਿੰਦੇ ਨੇ ਮਰਾਸੀ ਜਾਤ।
ਹਾਂਜੀ।
ਇਹ ਮਰਾਸੀ ਜਾਤ ਦੇ ਹੋਣ ਕਰਕੇ ਇਹਨਾਂ ਦੇ ਕਿਸੇ ਨੇ ਵੀ ਸਾਰ ਨਹੀਂ ਲਈ, ਨਾ ਇਹਨਾਂ ਨੂੰ ਕਿਸੇ ਨੇ ਕੋਈ ਸਹਾਇਤਾ ਸਰਕਾਰੀ ਦਰਬਾਰੇ ਕਿਸੇ ਨੇ ਕੋਈ ਦਿੱਤੀ ਆ। ਤੋ ਇਹੋ ਜਿਹੇ ਕਾਰਨ ਕਰਕੇ ਜਿਹੜੇ ਆ ਉਹ
ਆਹ ਖਾਲਦੇ ਗਾੜੀ।
ਕਹਿ ਦਿੰਦੇ ਆ ਕਿ ਛੋਟੀਆਂ ਜਾਤਾਂ ਵਾਲਿਆਂ ਨੂੰ ਹਰ ਪੱਖ ਤੋਂ ਹੀ ਨਿਗੌਰਿਆ ਜਾਂਦਾ ਹੈ।
ਆ ਵੇਖੋ, ਇਹ ਵੀ ਡਿੱਗਣ
ਤੋ ਆਹ ਹਾਲਤ ਜਿਹੜੀ ਬੁਰੀ ਆ, ਇੱਥੇ ਕੋਈ ਵੀ ਗਲੀਆਂ ਦਾ ਪ੍ਰਬੰਧ ਨਹੀਂ, ਕੋਈ ਕਿਸੇ ਨੇ ਇਹਨਾਂ ਦੀ ਨਾ ਕੋਈ ਗਲੀ ਪੱਕੀ ਕੀਤੀ ਹੈ ਤੇ ਨਾ ਕੋਈ ਘਰਾਂ ਦੀ ਸਾਰ ਲਈ।
ਆਹ ਨੂੰ ਚੱਲ ਜਾ।
ਸੋ ਅੱਗੇ ਵੀ ਹੁਣ ਮੈਂ ਆਹ ਹੋਰ ਹੈਗੇ ਨੇ, ਇਹਨਾਂ ਨੂੰ ਵੀ ਸਾਰਾ ਪੁੱਛਾਂਗੇ
ਹੁਣ ਟੂਟੀ ਟਾਟੀ ਵੀ ਹੈ ਨਹੀਂ ਜੀ। ਸੱਤ ਦਿਨ ਬੰਦ ਵੀ ਰਹੀ ਆ।
ਤੇ ਅੱਗੋਂ ਇਹਨਾਂ ਕੋਲੋਂ ਵੱਖ-ਵੱਖ ਸਾਰਿਆਂ ਤੇ ਜਿਹੜੇ ਉਹ ਆਪਾਂ ਗੱਲਬਾਤ ਪੁੱਛਾਂਗੇ।